ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਬਹੁਤ ਹੀ ਵਧੀਆ ਹੋਵੋਗੇ। ਅੱਜ ਦਾ vlog ਹੈ ਜੀ, Delhi Airport ਤੇ ਜਾਣਾ ਵਾ ਮੈਂ। ਨਾਲ ਕੌਣ ਕੌਣ ਜਾ ਰਿਹਾ ਵਾ? ਨਾਲ ਜਾ ਰਹੇ ਆ ਮੇਰੇ ਫਾਦਰ ਸਾਹਿਬ ਔਰ ਮੇਰੇ ਮਦਰ। ਇਹ ਮੇਰਾ ਬੇਟਾ ਮਗਰ ਪਿਆ ਹੋਇਆ ਸੀਗਾ ਮੇਰੇ ਫਾਦਰ ਦੇ ਕਿ ਮੈਂ ਵੀ ਜਾਣਾ ਵਾ। ਉਸ ਤੋਂ ਬਾਅਦ ਜੀ ਆਪਾਂ ਤਿਆਰ ਤਿਊਰ ਹੋ ਕੇ ਆਏ ਬਾਬਾ ਜੀ ਦੇ ਮੱਥਾ ਟੇਕਣ, ਕਿਉਂਕਿ ਮੇਰੇ ਫਾਦਰ ਸਾਹਿਬ ਨੇ ਮੱਥਾ ਟੇਕਣਾ ਸੀਗਾ ਇੱਥੇ। ਨਾਲ ਆ ਗਿਆ ਮੇਰਾ ਬੇਟਾ, ਇਹਨੂੰ ਭਬੂਤਾ ਬਹੁਤ ਪਸੰਦ ਆ। ਇਹ ਹੈ ਜੀ ਮੇਰੇ ਫਾਦਰ ਸਾਹਿਬ, ਜੋ ਕਿ ਬਾਬਾ ਜੀ ਦੇ ਮੱਥਾ ਟੇਕ ਰਹੇ ਨੇ। ਮੇਰੇ ਫਾਦਰ ਸਾਹਿਬ ਪਿੱਛੇ ਆਪਣੇ ਚਲੇ ਗਏ ਹੋਏ ਸੀਗੇ ਦੋਸਤਾਂ ਕੋਲ, ਕਿਉਂਕਿ ਉਹ ਇੱਥੇ ਹਮੇਸ਼ਾ ਤੋਂ ਛੋਟੇ ਹੁੰਦੇ ਤੋਂ ਆਉਂਦੇ ਨੇ, ਇਸ ਕਰਕੇ ਉਹ ਆਪਣੇ ਦੋਸਤਾਂ ਕੋਲ ਬੈਠ ਗਏ ਸੀ। ਇਹ ਦੋਸਤੋ ਮੇਰੇ ਮਾਮਾ ਜੀ ਹੈ, ਜੋ ਵੀ ਇੱਥੇ ਆਏ ਹੋਏ ਸੀਗੇ ਮੱਥਾ ਟੇਕਣ, ਇਸ ਕਰਕੇ ਮੇਰੇ ਬੇਟੇ ਨਾਲ ਖੇਡ ਰਹੇ ਸੀ ਔਰ ਮੇਰਾ ਬੇਟਾ ਕਰ ਰਿਹਾ ਸੀ ਸ਼ਰਾਰਤਾਂ। ਲਓ ਜੀ, ਇਹ ਗੱਡੀ ਆ ਗਈ ਹੋਈ ਹੈ ਤੇ ਇਹ ਗੱਡੀ ਦੀ ਬੈਕ ਸਾਈਡ ਸਿੱਧੂ ਮੂਸੇਵਾਲੇ ਦਾ ਪੋਸਟਰ ਲੱਗਾ ਹੋਇਆ ਸੀਗਾ, ਜੋ ਕਿ ਵਧੀਆ ਲੱਗਿਆ ਮੈਨੂੰ। ਬਾਕੀ ਇਹ ਅਸੀਂ ਘਰ ਤੋਂ ਬਾਹਰ ਨਿਕਲਦੇ ਹੀ ਸ਼ਿਵ ਭਗਵਾਨ ਦਾ ਲੰਗਰ ਲੱਗਾ ਹੋਇਆ ਸੀ ਔਰ ਸਾਨੂੰ ਦਰਸ਼ਨ ਹੋ ਗਏ ਭੋਲੇਨਾਥ ਦੇ। ਬਾਕੀ ਇਹ ਸਾਡੇ ਭਾਜੀ ਹੈ, ਜੋ ਸਾਡੇ ਨਾਲ ਹਮੇਸ਼ਾ Delhi Airport ਤੇ ਇੰਟਰਨੈਸ਼ਨਲ ਟਰਮੀਨਲ ਤੇ ਜਾਂਦੇ ਨੇ। ਹਮੇਸ਼ਾ ਇਹੀ ਸਾਡੇ ਨਾਲ ਜਾਂਦੇ ਨੇ, ਕਿਉਂਕਿ ਅਸੀਂ ਇਹਨਾਂ ਨੂੰ ਹੀ ਰੱਖਿਆ ਹੋਇਆ ਵਾ। ਬਾਕੀ ਆ ਇੱਥੇ ਥੋੜ੍ਹੀ ਜਿਹੀ ਬਣਾਈ ਅਸੀਂ ਵੀਡੀਓ ਔਰ ਮੈਂ ਤੇ ਮੰਮੀ ਬੈਠੇ ਹੋਏ ਸੀਗੇ ਪਿੱਛੇ। ਨਾਲ ਹੀ ਦੋਸਤੋ, ਜਾਂਦੇ ਜਾਂਦੇ ਲੱਗ ਗਈ ਸਾਨੂੰ ਭੁੱਖ। ਇੱਥੇ ਛਕੇ ਅਸੀਂ ਦੋ ਦੋ ਰੋਟੀਆਂ ਤੇ ਲਿਆ ਪ੍ਰਭੂ ਦਾ ਨਾਮ ਤੇ ਰਸਤੇ ਦਾ ਆਨੰਦ ਲੈਂਦੇ ਹੋਏ ਜਾ ਰਹੇ ਸੀਗੇ। ਮੌਸਮ ਅੱਜ ਗਰਮੀ ਸੀਗੀ ਬਹੁਤ ਹੀ ਜ਼ਿਆਦਾ। ਬਾਕੀ ਤੁਹਾਨੂੰ ਜਾਣ ਦਾ ਮਕਸਦ ਦੱਸ ਦਿੰਦਾ ਵਾਂ, ਅਸੀਂ Delhi Airport ਤੇ ਕਿਉਂ ਜਾ ਰਹੇ ਹਾਂ, ਕਿਉਂਕਿ ਮੇਰੇ ਫਾਦਰ ਸਾਹਿਬ ਅੱਜ ਜਾ ਰਹੇ ਆ ਮੇਰੀ ਸਿਸਟਰ ਕੋਲ canada, ਕਿਉਂਕਿ ਮੇਰੀ ਸਿਸਟਰ ਉੱਥੇ ਹੈ ਜੀ। ਬਾਕੀ ਦੇਖੋ, ਇੱਥੇ ਅਸੀਂ ਭਰਵਾਈ ਗੈਸ, ਕਿਉਂਕਿ ਇਹ CNG ਔਰ ਪੈਟਰੋਲ ਵਾਲੀ ਗੱਡੀ ਸੀਗੀ। ਇੱਥੇ ਅਸੀਂ ਗੈਸ ਭਰਵਾਈ ਔਰ ਸਾਰੇ ਜਾਣੇ ਬਾਹਰ ਉਤਰ ਕੇ ਆ ਗਏ ਸੀਗੇ, ਕਿਉਂਕਿ ਜਦੋਂ ਵੀ ਗੈਸ ਭਰਵਾਓ ਤੇ ਸਾਰਿਆਂ ਨੂੰ ਬਾਹਰ ਨਿਕਲ ਕੇ ਖੜ੍ਹੇ ਹੋ ਜਾਣਾ ਚਾਹੀਦਾ ਹੈ, ਕਿਉਂਕਿ ਵੈਸੇ ਤਾਂ ਅੱਜ ਕੱਲ੍ਹ ਡਰਾਈਵਰ ਆਪ ਹੀ ਖੁਦ ਹੀ ਦੱਸ ਦਿੰਦੇ ਆ ਕਿ ਤੁਸੀਂ ਬਾਹਰ ਆ ਜਾਓ। ਬਾਕੀ ਜੀ ਆਹ ਲੱਗੀ ਹੋਈ ਸੀਗੀ ਅੱਗੇ LCD, ਇਹਦੇ ਵਿੱਚ ਅਸੀਂ ਸੁਣ ਰਹੇ ਸੀਗੇ ਪੰਜਾਬੀ ਗਾਣੇ ਘੈਂਟ ਘੈਂਟ, ਜੋ ਵੀ ਅੱਜ ਕੱਲ੍ਹ ਚੱਲਦੇ ਨੇ। ਇੱਥੇ ਵੀ ਬਣਾਈ ਦੋਸਤੋ ਥੋੜ੍ਹੀ ਜਿਹੀ ਮੈਂ ਵੀਡੀਓ, ਕਿਉਂਕਿ ਬਹੁਤ ਹੀ ਵਧੀਆ ਲੋਕੇਸ਼ਨ ਸੀ ਔਰ ਬਹੁਤ ਹੀ ਵਧੀਆ ਵੀਡੀਓ ਬਣ ਰਹੀ ਸੀ। ਉਹ ਪਿੱਛੇ ਮੇਰੇ ਫਾਦਰ ਸਾਹਿਬ ਔਰ ਮਦਰ ਸਾਹਿਬ ਦੋਨੋਂ ਸੁੱਤੇ ਹੋਏ ਸੀ। ਇੱਥੇ ਮੈਂ ਔਰ ਭਾਜੀ ਗੱਲਾਂ ਬਾਤਾਂ ਮਾਰਦੇ ਜਾ ਰਹੇ ਸੀਗੇ। ਗਰਮੀ ਬਹੁਤ ਜ਼ਿਆਦਾ ਸੀਗੀ ਇੱਧਰਲੀ ਸਾਈਡ, ਇਸ ਕਰਕੇ ਅੰਦਰ AC ਲਗਾਇਆ ਹੋਇਆ ਸੀਗਾ ਤੇ ਗੱਡੀ ਚਿਲਡ ਹੋਈ ਹੋਈ ਸੀਗੀ। ਨਾਲ ਹੀ ਜੀ ਦੋਸਤੋ, ਅਸੀਂ ਲੁਧਿਆਣੇ ਤੋਂ ਥੋੜ੍ਹਾ ਜਿਹਾ ਪਿੱਛੇ ਹਾਂ ਇਸ ਟਾਈਮ, I think 10 ਕੁ ਕਿਲੋਮੀਟਰ। ਇੱਥੇ ਰਸਤੇ ਦੇ ਵਿੱਚ ਸ਼ਿਵ ਭਗਵਾਨ ਦੀ ਬਹੁਤ ਹੀ ਵੱਡੀ ਵਧੀਆ ਮੂਰਤੀ ਹੈ ਆਉਂਦੀ ਹੈ, ਜੋ ਕਿ ਤੁਹਾਨੂੰ ਹੁਣ ਥੋੜ੍ਹੇ ਟਾਈਮ ਤੱਕ ਦਿਖੂਗੀ, ਕਿਉਂਕਿ ਇੱਥੇ ਅਸੀਂ ਗੱਡੀ ਥੋੜ੍ਹੀ ਸਲੋ ਕਰ ਲਈ ਸੀਗੀ, ਕਿਉਂਕਿ ਅੱਗੇ ਟ੍ਰੈਫਿਕ ਸੀਗਾ। ਤੁਸੀਂ ਵੀ ਦੇਖਿਓ, ਮੂਰਤੀ ਬਹੁਤ ਹੀ ਸੋਹਣੀ ਔਰ ਬਹੁਤ ਹੀ ਵਧੀਆ ਬਣਾਈ ਹੋਈ ਹੈ ਔਰ ਬਹੁਤ ਹੀ ਵੱਡੀ ਬਣਾਈ ਹੋਈ ਹੈ ਇਹ ਮੂਰਤੀ। ਤਾਂ ਦੇਖੋ ਬਸ, ਇਹ ਲੋ ਆ ਗਈ, ਆ ਗਈ, ਆ ਗਈ, ਆ ਗਈ। ਆ ਲੋ ਜੀ, ਕਰੋ ਸ਼ਿਵ ਭਗਵਾਨ ਦੇ ਦਰਸ਼ਨ। ਬੰਮ ਬੰਮ ਬੋਲੇ, ਬੰਮ ਬੰਮ ਬੋਲੇ। ਲੋ ਜੀ ਦੋਸਤੋ, ਹੁਣ ਸਫ਼ਰ ਦਿਨ ਦਾ ਅਸੀਂ ਕੱਢ ਲਿਆ ਸੀਗਾ, ਜੋ ਕਿ ਮੈਂ ਤੁਹਾਨੂੰ ਕੁਛ ਨਹੀਂ ਦਿਖਾਇਆ। ਹੁਣ ਅਸੀਂ ਪਹੁੰਚ ਗਏ ਹਾਂ ਮੂਰਥਲ ਦੇ ਲਾਗੇ ਛਾਗੇ। ਨਾਲ ਹੀ ਅਸੀਂ ਸੁਣ ਰਹੇ ਸੀਗੇ ਗੱਡੀ ਦੇ ਵਿੱਚ ਸ਼ਿਵ ਵਿਵਾਹ, ਜੋ ਕਿ ਨਰਿੰਦਰ ਚੰਚਲ ਉਹਨਾਂ ਨੇ ਗਾਇਆ ਹੋਇਆ ਔਰ ਬਹੁਤ ਹੀ ਵਧੀਆ ਹੈ। ਇਹ ਦੋਸਤੋ, ਅਸੀਂ ਜਾ ਰਹੇ ਹਾਂ ਇਹ ਅਸੀਂ ਦੋਸਤੋ ਅੰਬਾਲੇ ਤੋਂ ਪਿੰਡੋਂ ਪਿੰਡ ਰਾਜਪੁਰਾ ਨੂੰ ਜਾ ਰਹੇ ਹਾਂ, ਇਸ ਕਰਕੇ ਕਿਉਂਕਿ ਕਿਸਾਨਾਂ ਭਰਾਵਾਂ ਨੇ ਆਪਣਿਆਂ ਨੇ ਉੱਥੇ ਧਰਨਾ ਲਗਾਇਆ ਹੋਇਆ ਵਾ ਕਿ ਜੋ ਵੀ ਉਹਨਾਂ ਦੀ ਪ੍ਰੋਬਲਮ ਆ ਉਸ ਚੀਜ਼ ਦੇ ਲਈ, ਅਤੇ ਇਸ ਕਰਕੇ ਸਾਨੂੰ ਜਾਣਾ ਪੈ ਰਿਹਾ ਵਾ ਪਿੰਡ ਦੇ ਕੱਚੇ ਕੱਚੇ ਰਸਤੇ। ਸਾਨੂੰ ਕਿਸੇ ਨੇ ਦੱਸਿਆ ਸੀ ਇੱਧਰੋਂ ਜਾਓ। ਬਾਕੀ ਇੱਥੇ ਹੋਰ ਵੀ ਗੱਡੀਆਂ ਸੀ, ਅਸੀਂ ਉਹਨਾਂ ਦੇ ਮਗਰ ਆਪਣੀ ਗੱਡੀ ਲਗਾ ਲਈ ਹੋਈ ਸੀਗੀ। ਰਸਤਾ ਬਹੁਤ ਹੀ ਖਰਾਬ ਸੀ, ਬਾਕੀ ਠੀਕ ਸੀ, ਮਤਲਬ ਤੁਹਾਡਾ 1 ਘੰਟਾ ਤੁਸੀਂ ਮੰਨ ਕੇ ਚੱਲੋ ਕਿ ਖਰਾਬ ਹੋ ਹੀ ਜਾਂਦਾ ਵਾ। ਬਾਕੀ ਹੁਣ ਅਸੀਂ ਆ ਗਏ ਹੋਏ ਸੀਗੇ ਜੀ ਹਾਈਵੇ ਰੋਡ 'ਤੇ ਚੜ੍ਹ ਗਏ ਹੋਏ ਸੀਗੇ ਅਤੇ ਆਪਣਾ ਮਜ਼ੇ ਮਜ਼ੇ ਜਾ ਰਹੇ ਸੀਗੇ। ਬਾਕੀ ਅਸੀਂ ਹੁਣ ਸਾਰਿਆਂ ਨੇ ਇਹ ਵਿਚਾਰ ਕੀਤਾ ਕਿ ਖਾਣਾ ਅਸੀਂ ਖਾਵਾਂਗੇ ਪਹਿਲਵਾਨ ਦੇ ਢਾਬੇ 'ਤੇ, ਕਿਉਂਕਿ ਅਸੀਂ ਜਿੰਨੀ ਵਾਰੀ ਹਮੇਸ਼ਾ ਉੱਧਰੋਂ ਗਏ ਹਾਂ, ਅਸੀਂ ਖਾਣਾ ਪਹਿਲਵਾਨ ਢਾਬੇ 'ਤੇ ਹੀ ਖਾਈਦਾ ਹੁੰਦਾ ਵਾ। ਬਾਕੀ ਦੇਖੋ ਤੁਸੀਂ ਵੀ। ਬਾਕੀ ਅੱਜ ਥੋੜ੍ਹਾ ਦਿਲ ਉਦਾਸ ਵੀ ਸੀਗਾ ਕਿਉਂਕਿ ਮੇਰੇ ਫਾਦਰ ਸਾਹਿਬ ਜਾ ਰਹੇ ਆ canada ਨੂੰ, ਔਰ ਮੇਰੇ ਮਦਰ ਵੀ ਥੋੜ੍ਹਾ ਮੂਡ ਉਹਨਾਂ ਦਾ ਵੀ ਅਪਸੈਟ ਸੀਗਾ। ਨਾਲ ਹੀ ਦੋਸਤੋ ਮੇਰੇ ਫਾਦਰ ਸਾਹਿਬ ਨੇ ਮੈਨੂੰ ਇਸ਼ਾਰਾ ਮਾਰਿਆ ਕਿ ਮੈਂ ਅੱਜ ਥੋੜ੍ਹੀ ਜਿਹੀ ਲਾਉਣੀ ਹੈ, ਇਸ ਕਰਕੇ ਫਿਰ ਮੈਂ ਕਿਸੇ ਠੇਕੇ 'ਤੇ ਰੋਕਿਆ ਜੋ ਕਿ ਇੱਥੇ ਸੀਗਾ ਡਾਊਨਟਾਊਨ ਵਾਈਨ ਸ਼ੋਪ। ਇੱਥੇ ਅਸੀਂ ਲਿਆ ਵੋਡਕਾ ਦਾ ਮੇਰੇ ਫਾਦਰ ਸਾਹਿਬ ਨੇ ਇੱਕ ਕੁਆਟਰ ਔਰ ਲਾਇਆ ਪੈਗ। ਉਸ ਤੋਂ ਬਾਅਦ ਆ ਗਏ ਜੀ ਅਸੀਂ ਪਹਿਲਵਾਨ ਢਾਬੇ 'ਤੇ, ਜਿੱਥੇ ਬਣਾਈ ਮੈਂ ਵੀਡੀਓ ਆਪਣੇ ਫਾਦਰ ਔਰ ਮਦਰ ਦੀ। ਇਹ ਹੈ ਜੀ ਉਹਨਾਂ ਦਾ ਲੋਗੋ ਲੱਗਾ ਹੋਇਆ, ਸਿੰਧੂ ਪਹਿਲਵਾਨ ਢਾਬਾ। ਮੈਂ ਤਾਂ ਸਾਰਿਆਂ ਨੂੰ ਇਹੀ ਸੁਜੈਸਟ ਕਰੂੰਗਾ ਜੀ, ਜਿਹੜਾ ਵੀ ਦਿੱਲੀ ਵਾਲੀ ਸਾਈਡ ਜਾਊਗਾ ਇੱਥੇ ਰੋਟੀ ਪਾਣੀ ਛਕ ਕੇ ਜਾਵੇ, ਬਹੁਤ ਹੀ ਵਧੀਆ ਢਾਬਾ ਵਾ। ਲੋ ਵੀ ਦੋਸਤੋ, ਹੁਣ ਪੰਜਾਬੀ ਐਂਟਰੀ ਕਰ ਗਏ ਸੀਗੇ ਦਿੱਲੀ ਦੇ ਵਿੱਚ। ਇਹ ਜੀ ਉੱਪਰ ਜੋ ਵੀ ਹੈ, ਜਿਸ ਸੁਰੰਗ ਦੇ ਵਿੱਚੋਂ ਅਸੀਂ ਜਾ ਰਹੇ ਹਾਂ, ਇਹ ਸੁਰੰਗ ਨਹੀਂ ਹੈ ਜੀ, ਇਹ ਹਾਈਵੇ ਹੈ ਜਿਹਦੇ ਤੋਂ ਲੋਕਲ ਹੀ ਫਲਾਈਟਾਂ ਜਾਂਦੀਆਂ ਨੇ। ਲੋ ਜੀ, ਹੁਣ ਅਸੀਂ ਪਹੁੰਚ ਗਏ ਸੀਗੇ ਟੈਕਸੀ ਸਟੈਂਡ ਦੇ ਵਿੱਚ। ਇੱਥੇ ਦੂਜਾ ਕੰਮ ਸਭ ਤੋਂ ਔਖਾ ਇਹ ਹੁੰਦਾ ਹੈ ਜੀ, ਟਰਾਲੀ ਨਹੀਂ ਲੱਭਣਾ, ਕਿਉਂਕਿ ਟਰਾਲੀ ਬਹੁਤ ਹੀ ਮੁਸ਼ਕਲ ਨਾਲ ਮਿਲਦੀ ਨੇ। ਲੋ ਵੀ ਹੁਣ ਅਸੀਂ ਆ ਗਏ ਸੀਗੇ ਏਅਰਪੋਰਟ ਦੇ ਅੰਦਰ ਔਰ ਅਸੀਂ ਜਾਣਾ ਸੀਗਾ ਟਰਮੀਨਲ 3 'ਤੇ। ਅਤੇ ਟਰਮੀਨਲ 3 'ਤੇ ਜਦੋਂ ਜੀ ਅਸੀਂ ਗਏ ਤਾਂ ਉੱਥੇ ਅਸੀਂ ਦੇਖਿਆ ਕਿ ਮੇਰੇ ਫਾਦਰ ਸਾਹਿਬ ਦਾ ਜਹਾਜ਼ ਆ ਕੇ ਖੜ੍ਹਾ ਹੋ ਗਿਆ ਸੀਗਾ ਔਰ ਐਂਟਰੀ ਓਪਨ ਹੋ ਗਈ ਸੀਗੀ, ਇਸ ਲਈ ਸਾਨੂੰ ਜ਼ਿਆਦਾ ਮੌਕਾ ਨਹੀਂ ਮਿਲਿਆ ਮਿਲਣ ਦਾ। ਲੋ ਜੀ, ਮੇਰੇ ਫਾਦਰ ਸਾਹਿਬ ਨੂੰ ਅਸੀਂ ਕੀਤੀ ਬਾਏ ਬਾਏ ਔਰ ਮਾਤਾ ਮੇਰੇ ਥੋੜ੍ਹੇ ਉਦਾਸ ਹੋ ਗਏ ਸੀਗੇ। ਮੈਂ ਵੀ ਆਪਣੇ ਫਾਦਰ ਸਾਹਿਬ ਨਾਲ ਅੱਖਾਂ ਨਾਲ ਅੱਖਾਂ ਨਹੀਂ ਮਿਲਾਈਆਂ ਕਿਉਂਕਿ ਮੇਰੇ ਵੀ ਮਨ ਖਰਾਬ ਹੋ ਜਾਣਾ ਸੀਗਾ। ਬਾਕੀ ਦੋਸਤੋ, ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਔਰ ਲਾਈਕ ਦਈਓ ਔਰ ਆਪਣੇ ਭਰਾ ਦਾ ਹੌਸਲਾ ਵਧਾਈਓ, ਕਿਉਂਕਿ ਮੈਂ ਡੇਲੀ ਫਿਰ ਨਿਊ ਟੂ ਨਿਊ ਵਲੋਗ ਪਾਉਣ ਦੀ ਕੋਸ਼ਿਸ਼ ਕਰਾਂ। ਬਾਕੀ ਦਿੱਤੀ ਇਸੇ ਆਗਿਆ ਦਿੱਤੀ ਸਾਡੇ ਫਾਦਰ ਸਾਹਿਬ ਨੇ ਸਾਨੂੰ ਅਤੇ ਉਹ ਚਲੇ ਗਏ ਸੀਗੇ ਅੰਦਰ। ਹੁਣ ਅਸੀਂ ਬਾਹਰ ਬੈਠ ਗਏ ਸੀਗੇ, ਮੈਂ ਅਤੇ ਮੇਰੇ ਮਦਰ ਏਅਰਪੋਰਟ 'ਤੇ, ਕਿਉਂਕਿ ਇੱਥੇ ਥੋੜ੍ਹੀ ਦੇਰ ਅਸੀਂ ਬੈਠਣਾ ਸੀਗਾ, ਕਿਉਂਕਿ ਜਦੋਂ ਉਹਨਾਂ ਦੀ ਇਮੀਗ੍ਰੇਸ਼ਨ ਹੋ ਜਾਣੀ ਸੀਗੀ, ਸਾਨੂੰ ਉਹਨਾਂ ਨੇ ਅੰਦਰੋਂ ਫੋਨ ਕਰਕੇ ਓਕੇ ਬੋਲ ਦੇਣਾ ਸੀਗਾ, ਫਿਰ ਅਸੀਂ ਚੱਲ ਜਾਣਾ ਸੀ।
ਇੱਥੇ ਥੋੜ੍ਹਾ ਜਿਹੀ ਮੈਂ ਬਣਾਈ ਆਪਣੀ ਵੀਡੀਓ ਆਪਣੀ ਮਦਰ ਦੇ ਨਾਲ। ਤੁਸੀਂ ਵੀ ਦੇਖ ਸਕਦੇ ਹੋ, ਉਹ ਆਪਣੇ ਹੀ ਖਿਆਲਾਂ ਦੇ ਵਿੱਚ ਡੁੱਬੇ ਹੋਏ ਸੀ ਔਰ ਉਦਾਸ ਸੀ। ਮੈਂ ਕੋਸ਼ਿਸ਼ ਇਹ ਕਰ ਰਿਹਾ ਸੀਗਾ ਕਿ ਉਹਨਾਂ ਨੂੰ ਹਸਾ ਸਕਾਂ ਔਰ ਉਹਨਾਂ ਦਾ ਮੂਡ ਥੋੜ੍ਹਾ ਚੇਂਜ ਕਰ ਸਕਾਂ। ਫਿਰ ਵੀ ਪਰ ਬੰਦੇ ਨੂੰ ਤਾਂ ਹੁੰਦਾ ਹੀ ਆ, ਇੱਕ ਹਮਸਫਰ ਚਲਾ ਗਿਆ ਹੋਵੇ। ਅਤੇ ਲੋ ਵੀ ਦੋਸਤੋ, ਇੱਥੇ ਇੱਕ ਬਹੁਤ ਵਧੀਆ ਲਿਫਟ ਲੱਗੀ ਹੋਈ ਸੀ, ਜਿੱਥੇ ਅਲੱਗ-ਅਲੱਗ ਤਰ੍ਹਾਂ ਦੀ ਪੇਂਟਿੰਗ ਕੀਤੀ ਹੋਈ ਸੀ ਕੁੜੀਆਂ ਦੀ 3D style ਦੇ ਵਿੱਚ, ਔਰ ਤੁਹਾਨੂੰ ਇੱਦਾਂ ਲੱਗੂਗਾ ਕਿ ਜਿੱਦਾਂ ਸੱਚੀ ਤੁਹਾਨੂੰ ਕੋਈ ਕੁੜੀ ਦੇਖ ਰਹੀ ਹੈ। ਲੋ ਵੀ ਹੁਣ ਅਸੀਂ 4 ਵਜੇ Delhi Airport ਤੋਂ ਨਿਕਲ ਗਏ ਸੀ ਦੋਸਤੋ, ਅਤੇ ਰਾਤ ਦਾ ਵੀਡੀਓ ਸਫ਼ਰ ਮੈਂ ਤੁਹਾਨੂੰ ਦਿਖਾਇਆ ਨਹੀਂ ਔਰ ਨਾ ਹੀ ਮੈਂ ਵੀਡੀਓ ਬਣਾਈ ਸੀ। ਇਸ ਲਈ ਅਸੀਂ ਹੁਣ ਦਿਨ ਦੇ ਵਿੱਚ ਹੀ ਤੁਹਾਨੂੰ ਮੈਂ ਦਿਖਾ ਰਿਹਾ ਵਾਂ ਜਾਂਦੇ ਟਾਈਮ ਦੀ ਵੀਡੀਓ। ਬਾਕੀ ਹੁਣ ਅਸੀਂ ਥੋੜ੍ਹਾ I think ਅੰਬਾਲੇ ਪਹੁੰਚ ਗਏ ਹੋਏ ਸੀਗੇ। ਅੰਬਾਲੇ ਜੱਗੀ ਸੈਂਟਰ ਵਾਲਿਆਂ ਦਾ ਉਹ ਬੋਰਡ ਲੰਘਿਆ ਆ ਔਰ ਨਾਲ ਹੀ ਇੱਥੇ ਉਹਨਾਂ ਦਾ ਲੋਗੋ ਆ, ਜੋ ਕਿ ਅੰਬਾਲੇ ਜਾਂਦੇ ਉਹਨਾਂ ਨੂੰ ਪਤਾ ਹੋਣਾ, ਜੱਗੀ ਸੈਂਟਰ ਬਹੁਤ ਹੀ ਮਸ਼ਹੂਰ ਰੈਸਟੋਰੈਂਟ ਆ। ਬਾਕੀ ਦੋਸਤੋ, ਇਹ ਵਲੋਗ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, thank you. ਔਰ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਔਰ ਬੈਲ ਆਈਕਨ ਵਜਾਉਣਾ ਨਾ।